ਐਡਮਿੰਟਨ ਦੇ ਵਿੱਚ ਮਾਨਸਾ ਦੇ ਪਿੰਡ ਵਰੇ ਦੇ ਨੌਜਵਾਨ ਦਾ ਕਤਲ ਹੋਇਆ ਹੈ। ਤਾਂ ਪਿਛਲੇ ਦਿਨੀ ਐਡਮਿੰਟਨ ਦੇ ਵਿੱਚ ਦੋ ਨੌਜਵਾਨਾਂ ਦਾ ਗੋਲੀ ਮਾਰ ਕੇ ਕਤਲ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਮਾਨਸਾ ਦੇ ਪਿੰਡ ਵਰੇ ਦਾ ਗੁਰਦੀਪ ਸਿੰਘ, ਜਿਸ ਦੀ ਉਮਰ 27 ਸਾਲ ਦੀ ਹੈ, ਉਸ ਦੀ ਦਿਲ ਦਹਿਲਾਉਂਦੀ ਇੱਕ ਘਟਨਾ ਸਾਹਮਣੇ ਆਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਕੰਮ ਦੇ ਲਈ ਵਿਦੇਸ਼ ਗਿਆ ਸੀ, ਪਰ ਅਧੂਰੇ ਸੁਪਨਿਆਂ ਦੇ ਵਿੱਚ ਹੁਣ ਉਸ ਦੀ ਮ੍ਰਿਤਕ ਦੀ ਇਹ ਖਬਰ ਪਰਿਵਾਰ ਪਹੁੰਚੀ। ਤਾਂ ਜਦ ਇਸ ਬਾਬਤ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਪਰਿਵਾਰ ਬੱਚਿਆਂ ਨੂੰ ਬਾਹਰ ਨਹੀਂ ਭੇਜੇਗਾ, ਕਿਉਂਕਿ ਬੱਚੇ ਤਾਂ ਕਮਾਈ ਕਰਨ ਜਾਂਦੇ ਨੇ ਪਰ ਵਾਪਸ ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ। ਉਹਨਾਂ ਕਿਹਾ ਕਿ ਸਾਡੇ ਪੁੱਤ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਸ਼ਾਮ ਵੇਲੇ ਪਰਿਵਾਰ ਉਹ ਤਾਂ ਸਵੇਰੇ ਸ਼ਾਮ ਪਰਿਵਾਰ ਦਾ ਕਰਜ਼ਾ ਉਤਾਰਨ ਦੇ ਲਈ ਕੰਮ ਕਰ ਰਿਹਾ ਸੀ ਤਾਂ ਜੋ ਜ਼ਿੰਦਗੀ ਸੌਖੀ ਹੋ ਜਾਵੇ, ਪਰ ਹੁਣ ਸੁਪਨੇ ਵੀ ਚਕਨਾਚੂਰ ਹੋ ਗਏ ਨੇ ਤੇ ਪੁੱਤ ਦੀ ਲਾਸ਼ ਦੀ ਹੁਣ ਪਰਿਵਾਰ ਉਡੀਕ ਕਰ ਰਿਹਾ ਹੈ ਤਾਂ ਜੋ ਅੰਤਿਮ ਸੰਸਕਾਰ ਕੀਤਾ ਜਾ ਸਕੇ।
ਮਨਤਿੰਦਰ ਸਿੰਘ ਜੀ।
ਮਨਤਿੰਦਰ ਜੀ, ਨੌਜਵਾਨ ਦਾ ਕੀ ਨਾਂ ਸੀ, ਕਦੋਂ ਗਿਆ ਸੀ, ਕੀ ਹੋਇਆ ਸਾਰਾ?
ਰਣਵੀਰ ਸਿੰਘ ਗਿੱਲ ਸੀਗਾ ਜੀ ਨੌਜਵਾਨ ਦਾ, ਤੇ 20 ਸਾਲ ਉਮਰ ਸੀ ਵੀਰ ਜੀ। ਅੱਜ ਤੋਂ 2 ਸਾਲ ਪਹਿਲਾਂ ਗਿਆ ਸੀਗਾ ਜੀ, ਹੁਣੇ ਹਜੇ ਸਟੱਡੀ ਕੰਪਲੀਟ ਹੋਈ ਹੈ ਜੀ।
ਕੀ ਹੋਇਆ ਉੱਥੇ ਸਾਰਾ ਦੱਸੋਗੇ ਜਰਾ?
ਹਾਂਜੀ ਵੀਰ ਜੀ, ਉੱਥੇ ਆਪਣੇ US visa appointment ਵਾਸਤੇ ਵੀਰ ਜੀ ਗਿਆ ਸੀਗਾ ਜੀ। ਬਰੈਂਪਟਨ ਰਹਿੰਦਾ ਸੀਗਾ ਜੀ, ਬਰੈਂਪਟਨ ਤੋਂ ਕੈਲਗਰੀ US visa ਦੀ ਅਪਾਇੰਟਮੈਂਟ ਸੀ ਜੀ ਉੱਥੇ। ਤੇ ਅਪਾਇੰਟਮੈਂਟ ਤੋਂ ਬਾਅਦ ਬਸ ਇੱਦਾਂ ਹੀ ਆਪਦੇ ਦੋਸਤਾਂ ਦੇ ਨਾਲ ਰਾਤ ਨੂੰ ਡਿਨਰ ਕਰਨ ਨਿਕਲੇ ਸੀ ਜੀ। ਡਿਨਰ ਕਰਦੇ ਸਮੇਂ ਕੋਈ ਅਣਪਛਾਤੇ ਲੋਕ ਹੀ ਨੇ, ਜਾਣਦੇ ਵੀ ਨਹੀਂ ਜੀ, ਉਹਨੂੰ ਵੀ ਨਹੀਂ ਜਾਣਦੇ ਵੀ ਕੌਣ ਸੀ ਹੈਗੇ, ਜਾਂ ਸ਼ੂਟਿੰਗ ਕਰ ਗਏ ਜੀ ਆ ਕੇ।
ਤੇ ਕੀ ਸੁਪਨੇ ਸੀ ਉਹਦੇ, ਗੱਲ ਹੋਈ ਕਦੇ?
ਹਾਂਜੀ, ਸੁਪਨੇ ਬਹੁਤ ਸਜਾਉਂਦਾ ਸੀ ਜੀ। ਉਹਨੂੰ ਹਮੇਸ਼ਾ ਉਹਨੂੰ ਇੱਦਾਂ ਹੁੰਦਾ ਸੀ ਵੀ ਮੈਂ ਆਪਦੇ ਬਸ ਪਰਿਵਾਰ ਦਾ ਹੀ ਕਰਾਂ, ਵੀ ਆਪਦੇ ਫਾਦਰ ਸਾਹਿਬ ਦੇ ਨਾਲ ਖੜ੍ਹਾਂ ਜੀ, ਆਪਦੇ ਚਾਚਾ ਜੀ ਦਾ ਕਰਾਂ, ਆਪਦੇ ਵੱਡੇ ਭਰਾ ਦਾ ਕਰਾਂ। ਸਕੇ ਭਰਾਵਾਂ ਤੋਂ ਵੱਧ ਰਹਿੰਦਾ ਸੀ, ਆਪਦੇ ਦੋਨੋਂ ਭਰਾ ਉੱਥੇ ਇਕੱਠੇ ਰਹਿੰਦੇ ਸੀ।
ਹੁਣ ਕੀ ਮੰਗ ਕਰਦਾ ਪਰਿਵਾਰ?
ਪਰਿਵਾਰ ਬਸ ਵੀ ਜੀ ਇਹੀ ਮੰਗ ਕਰਦਾ ਹੈ ਕਿ ਵੀ ਜਿਹੜੀ ਹੁਣ ਬਾਡੀ ਹੈ ਜੀ ਆਪਣੀ ਜਲਦੀ ਤੋਂ ਜਲਦੀ ਆਪਣੀ ਇੱਥੇ ਆਵੇ ਜੀ। ਜੇ ਕੋਈ ਵੀ ਰਾਹ 'ਚ ਕੋਈ ਵੀ ਰੁਕਾਵਟਾਂ ਲੱਗਦੀਆਂ ਤਾਂ ਸਰਕਾਰ ਹੈਲਪ ਕਰੇ ਜੀ ਸਾਡੀ।
ਭਾਜੀ।
ਹਰਵਿੰਦਰ ਸਿੰਘ।
ਕੀ ਲੱਗਦੇ ਹੋ ਤੁਸੀਂ ਰਣਵੀਰ ਦੇ?
ਮੈਂ ਦਾਦਾ ਜੀ।
ਤੁਸੀਂ ਕਿਵੇਂ ਦੇਖਦੇ ਹੋ, ਪੁੱਤ ਨੌਜਵਾਨ ਹੋਵੇ ਤੇ ਉਹ ਦੁਨੀਆ ਤੋਂ ਅਲਵਿਦਾ ਕਹਿ ਗਿਆ, ਕਿਵੇਂ ਦੇਖਦੇ ਹੋ ਸਾਰਾ ਜਿਹੜਾ ਘਟਨਾ?
ਘਟਨਾਕ੍ਰਮ ਦੇਖਣ ਨੂੰ ਤਾਂ ਹੁਣ ਪਤਾ ਹੀ ਆ ਤੁਹਾਨੂੰ ਕੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਵੀ ਪਰਿਵਾਰ ਨਾਲ ਕੀ ਵਿਚਰੀ ਹੈ, ਕਿਵੇਂ ਖੜਾ ਪਰਿਵਾਰ ਜੀ।
ਗੱਲ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਡੇ ਨਾਲ ਗੱਲ ਹੁੰਦੀ ਸੀ ਜਦੋਂ?
ਗੱਲ ਤਾਂ ਸਾਡਾ ਬਹੁਤ ਸਤਿਕਾਰ ਕਰਦਾ ਸੀ ਸਰ, ਬਹੁਤ ਸਿਆਣਾ ਬੇਟਾ ਸੀ, ਪੜ੍ਹਾਈ 'ਚ ਵੀ ਟੌਪ 'ਤੇ ਸੀਗਾ ਜੀ। ਬਸ ਵੀ ਮੈਂ ਬਹੁਤ ਕੁਝ ਕਰੂੰਗਾ, ਬਣ ਕੇ ਤੁਹਾਨੂੰ ਦਿਖਾਊਂਗਾ ਵੀ ਪਰਮਾਤਮਾ ਨੇ ਬਸ।
ਇੱਥੋਂ ਗਿਆ ਸੀ, ਕੀ ਕੀ ਸੁਪਨੇ ਲੈ ਕੇ ਗਿਆ ਸੀਗਾ?
ਸੁਪਨੇ ਤਾਂ ਬਹੁਤ ਲੈ ਕੇ ਗਿਆ ਸੀ ਜੀ ਵੀ ਮੈਂ ਐਂ ਕਰੂੰ, ਪਾਪੇ ਦੀ ਮਦਦ ਕਰੂੰ, ਪਰਿਵਾਰ ਦੀ ਮਦਦ ਕਰੂੰ, ਵੀ ਮੈਂ ਉੱਥੇ ਰਹਿ ਕੇ ਵਧੀਆ ਕੰਮ ਕਰੂੰ, ਵਧੀਆ ਪਰਿਵਾਰ ਚਲਾਊਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਤਾਂ ਇਹੀ ਮੰਗ ਹੈ ਜੀ, ਬਸ ਸਾਡੇ ਬੇਟੇ ਦੀ ਲਾਸ਼ ਇੱਥੇ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਸਰਕਾਰ ਦੂਰ ਕਰੇ, ਛੇਤੀ ਤੋਂ ਛੇਤੀ ਸਾਡੀ ਸਹਾਇਤਾ ਕਰਕੇ ਪਹੁੰਚਾਈ ਜਾਵੇ।